ਗੱਲਾਂ ਨੇ। ਸ਼ੇਅਰ ਇਹਨੂੰ ਇੰਨਾ ਕਰਿਓ ਜਿੰਨਾ ਵੀ ਤੁਹਾਡਾ ਬਲ ਪੈਂਦਾ ਹੋਇਆ। ਜੇ ਤੁਹਾਨੂੰ ਵਧੀਆ ਲੱਗਿਆ, ਜੇ ਤੁਹਾਨੂੰ ਐਂ ਜੇ ਲੱਗਿਆ ਵੀ ਨਹੀਂ ਯਾਰ, ਇਹਦੇ 'ਚ ਤਾਂ ਕੁਛ ਨਹੀਂ, ਕੋਈ ਤੰਤ ਨਹੀਂ ਗੱਲ 'ਚ, ਫੇਰ ਭਾਵੇਂ ਨਾ ਕਰਿਓ, ਪਰ ਜੇ ਵਧੀਆ ਲੱਗਿਆ ਸ਼ੇਅਰ ਕਰਿਓ। ਸੱਚੀਆਂ ਗੱਲਾਂ ਨੇ ਬਜ਼ੁਰਗਾਂ ਦੀਆਂ ਇਹ। ਇਹੋ ਜਿਹੀਆਂ ਚੀਜ਼ਾਂ ਨੂੰ ਜੇ ਤੁਸੀਂ ਸਪੋਰਟ ਕਰੋ ਤਾਂ ਆਪਣੇ ਕੋਲੇ ਵਾਧੂ ਖਜ਼ਾਨਾ ਪਿਆ, ਬਹੁਤ ਕੁਝ ਤੁਹਾਨੂੰ ਸੁਣਾਵਾਂਗੇ। ਪਹਿਲਾਂ ਆਹ ਸੁਣੋ। ਹੋ ਕੁੱਤੇ ਕੌੜ ਹੁੰਦੇ ਨੀ ਪਰਿੰਡਾਂ ਚੱਬ ਕੇ, ਖੰਡ ਨਾ ਕਰੇਲੇ ਕਦੇ ਮਿੱਠੇ ਹੋਣ ਨਾ। ਓਏ ਕਾਹਦਾ ਬੈਲੀ ਲੁਕ ਕੇ ਜੇ ਵਾਰ ਕਰਦਾ, ਸੱਥ ਵਿੱਚ ਕੱਢਿਆ ਨੀ ਕਿੱਲਾ ਧੌਣ ਦਾ। ਓ ਚੱਬ ਕੇ ਪਰਿੰਡਾਂ ਕੁੱਤੇ ਕੌੜ ਹੁੰਦੇ ਨੀ, ਖੰਡ 'ਚ ਕਰੇਲੇ ਕਦੇ ਮਿੱਠੇ ਹੋਣ ਨਾ। ਕਾਹਦਾ ਬੈਲੀ ਲੁਕ ਕੇ ਜੇ ਵਾਰ ਕਰਦੇ, ਸੱਥ ਵਿੱਚ ਕੱਢਿਆ ਨੀ ਕਿੱਲਾ ਧੌਣ ਦਾ। ਹੋ ਕਾਹਦਾ ਏ ਮਰਦ ਮਿਣ ਮਿਣ ਕਰਦਾ, ਥੌਲਾ ਜੇ ਨੀ ਹੋਇਆ ਬਈ ਜਨਾਨੀ ਕੱਬੀ ਦਾ। ਓਏ ਸੱਤ ਕਰਮਾਂ ਤੋਂ ਬਾਈ ਅੱਗ ਫੜਦੀ, ਹੈ ਨੀ ਕੋਈ ਤੋੜ ਰੂੜੀਆਂ 'ਚ ਦੱਬੀ ਦਾ। ਓਏ ਸੱਤ ਕਰਮਾਂ ਤੋਂ ਬਾਈ ਅੱਗ ਫੜਦੀ, ਹੈ ਨੀ ਕੋਈ ਤੋੜ ਰੂੜੀਆਂ 'ਚ ਦੱਬੀ ਦਾ। ਓਏ ਬਾਂਦਰਾਂ ਦੀ ਜਾਤ 'ਚ ਜਰਾਂਦ ਹੁੰਦੀ ਨੀ, ਉੱਲੂ ਕਦੇ ਦਿਨੇ ਲਾਉਣ ਨਾ ਉਡਾਰੀਆਂ। ਹੋ ਮੁੱਲ ਦੀ ਜਨਾਨੀ ਨਹੀਂ ਉਹ ਘਰ ਬੰਨ੍ਹਦੀ, ਤੇ ਠੱਗ ਕਦੇ ਕਰਦੇ ਨੀ ਵਫਾਦਾਰੀਆਂ। ਹੋ ਬਾਂਦਰਾਂ ਦੀ ਜਾਤ 'ਚ ਜਰਾਂਦ ਹੁੰਦੀ ਨਾ, ਤੇ ਉੱਲੂ ਕਦੇ ਦਿਨੇ ਲਾਉਣ ਨਾ ਉਡਾਰੀਆਂ। ਓ ਮੁੱਲ ਦੀ ਜਨਾਨੀ ਨਹੀਂ ਉਹ ਘਰ ਬੰਨ੍ਹਦੀ, ਤੇ ਠੱਗ ਕਦੇ ਕਰਦੇ ਨੀ ਵਫਾਦਾਰੀਆਂ। ਓ ਡੱਬ ਵਿੱਚ ਟੰਗਿਆ ਹਥਿਆਰ ਰਹਿ ਜਾਵੇ, ਪਹਿਲਾਂ ਹੀ ਬਗਾਨਾ ਪੁੱਤ ਛੱਡੇ ਤੁੰਨ ਕੇ। ਹੋ ਘਰ ਦੀ ਲਗਾੜ ਪੁਣਾ ਸਹੁਰੇ ਘਰ ਜੋ, ਪੇਕਿਆਂ ਨੂੰ ਤੋਰ ਦਈਏ ਗੁੱਤ ਮੁੰਨ ਕੇ। ਓਏ ਘਰ ਦੀ ਲਗਾੜ ਪੁਣਾ ਸਹੁਰੇ ਘਰ ਜੋ, ਪੇਕਿਆਂ ਨੂੰ ਤੋਰ ਦਿਓ ਗੁੱਤ ਮੁੰਨ ਕੇ। ਓ ਲਿਬੜੀ ਵੀ ਮੈਂਸ ਸਭ ਨੂੰ ਲਬੇੜਦੀ, ਤੇ ਉਮਰਾਂ ਦਾ ਦੁੱਖ ਚੰਦਰੇ ਗਵਾਂਢ ਦਾ। ਓਏ ਕਿੰਨੇ ਘਰ ਪੱਟੇ, ਕਿੰਨੇ ਹੋਰ ਪੱਟੂਗੀ, ਭੋਬਾ ਕਦੇ ਭਰਦਾ ਨਹੀਂ ਹੁੰਦਾ ਰਾਂਡ ਦਾ। ਓਏ ਕਿੰਨੇ ਘਰ ਪੱਟੇ, ਕਿੰਨੇ ਹੋਰ ਪੱਟੂਗੀ, ਭੋਬਾ ਕਦੇ ਭਰਦਾ ਨਹੀਂ ਹੁੰਦਾ ਰਾਂਡ ਦਾ। ਓਏ ਕਾਲਾ ਮੌੜ ਹਰ ਗੱਲ ਸੱਚ ਲਿਖਦਾ, ਸੁਣ ਕੇ ਵਿਰੋਧੀਆਂ ਦੀ ਚੀਕ ਨਿਕਲੇ। ਓਏ ਕਾਲਾ ਮੌੜ ਹਰ ਗੱਲ ਸੱਚ ਲਿਖਦਾ, ਸੁਣ ਕੇ ਵਿਰੋਧੀਆਂ ਦੀ ਜਿੰਦ ਡੋਲਦੀ। ਓ ਥੰਮ ਲੈ ਨਾ ਬੰਨ੍ਹ ਕੁੱਟੀਏ ਲਗਾੜੀ ਨੂੰ, ਜੋ ਮਰਦ ਬਗਾਨੇ ਨੂੰ ਐ ਕੁੰਡਾ ਖੋਲ੍ਹਦੀ। ਓ ਥੰਮ ਲੈ ਨਾ ਬੰਨ੍ਹ ਖੁੱਲੀਏ ਲਗਾੜੀ ਨੂੰ, ਜੋ ਮਰਦ ਬਗਾਨੇ ਨੂੰ ਐ ਕੁੰਡਾ ਖੋਲ੍ਹਦੀ। ਓਏ ਲੂਤੀ ਲਾਊ ਬੰਦਾ ਬਈ ਪਵਾਉਂਦਾ ਪਿੱਟਣੇ, ਤੇ ਰੰਨ ਬਦਕਾਰ ਵੀਰੇ ਘਰ ਪੱਟਦੀ। ਓਏ ਸਹੁਰਿਆਂ ਨੇ ਦਿੱਤੀ ਕਾਰ ਮਾਰੇ ਗੇੜੀਆਂ, ਐ ਕਦੇ ਹੁੰਦੀ ਨੀ ਚੜ੍ਹਾਈ ਜੱਟ ਦੀ। ਓਏ ਸਹੁਰਿਆਂ ਨੇ ਦਿੱਤੀ ਕਾਰ ਮਾਰੇ ਗੇੜੀਆਂ, ਐ ਕਦੇ ਹੁੰਦੀ ਨੀ ਚੜ੍ਹਾਈ ਜੱਟ ਦੀ। ਹੋ ਮਾੜੀ ਔਲਾਦ ਨਹੀਂ ਓ ਵਖਤ ਵਿਚਾਰਦੀ, ਮਾਪਿਆਂ ਨੂੰ ਐਵੇਂ ਟੰਗੀ ਰੱਖੇ ਵੰਝ ਤੇ। ਓਏ ਫੇਲ ਉਹ ਜੱਟ ਉਹਦੀ ਖੇਤੀ ਫੇਲ ਐ, ਨਿੱਤ ਹੀ ਲਿਆਉਂਦਾ ਜਿਹੜਾ ਸੰਦ ਮੰਗ ਕੇ। ਓਏ ਫੇਲ ਜ਼ਿਮੀਂਦਾਰ ਉਹਦੀ ਖੇਤੀ ਫੇਲ ਐ, ਬਾਈ ਰੋਜ਼ ਹੀ ਲਿਆਉਂਦਾ ਜਿਹੜਾ ਸੰਦ ਮੰਗ ਕੇ। ਸੋ ਇਹੋ ਜਿਹੇ ਗਾਣੇ ਸੁਣਨ ਲਈ ਬਾਈ ਕਾਲਾ ਮਾਨ ਜਿੰਦਾਬਾਦ, ਜਿੰਦਾਬਾਦ ਬਾਈ। ਕੀ ਨਾਂ ਲਿਖਿਆ ਬਾਈ? ਹਰਮਨਜੀਤ। ਸਤਿ ਸ੍ਰੀ ਅਕਾਲ ਬਾਈ। ਸਿੱਧੂ ਮੂਸੇ ਵਾਲਾ, ਕਾਲਾ ਵੀਰ। ਪਿੰਡ ਬਾਈ ਆਪਣਾ ਮੌੜ ਮੰਡੀ ਦੇ ਕੋਲੇ ਜੇ ਆ, ਆਹ ਬਠਿੰਡਾ ਜ਼ਿਲ੍ਹਾ ਪਿੰਡ ਹੈ, ਮੌੜ ਮੰਡੀ ਤੋਂ 4 ਕਿਲੋਮੀਟਰ ਹੈ ਸਾਈਡ ਤੇ। ਸੋ ਜਿੰਨੇ ਵੀ ਭੈਣ ਭਰਾ ਤੁਸੀਂ ਦੇਖ ਰਹੇ ਹੋ ਜਾਂ ਦੇਖੋਗੇ, ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਇਹੋ ਜਿਹੀਆਂ ਗੱਲਾਂ, ਗਾਣੇ ਇਹੋ ਜਿਹੇ ਵਾਧੂ ਪਏ ਆ ਤੇ ਤੁਹਾਨੂੰ ਇਹੋ ਜਿਹਾ ਕੁਝ ਸੁਣਾਵਾਂਗੇ, ਤੁਸੀਂ ਕਹੋਗੇ ਵੀ ਹਾਂ ਬਾਈ ਠੀਕ ਆ ਯਾਰ, ਹਨਾ। ਹਰੇਕ ਗੱਲ ਦਾ ਕੋਈ ਮਤਲਬ ਹੁੰਦਾ ਹੈ, ਇਹ ਨਹੀਂ ਹੈਗਾ ਵੀ ਟੰਗ ਦੀ ਬਾਂਹ ਉਹ ਜੋੜਤੀ, ਉਹ ਜੋੜਤੀ। ਦੂਜੇ ਗਾਣੇ ਵੀ ਹੈ, ਸੈਡ Song ਵੀ ਹੈ, ਲੋਕ ਤੱਥ ਵੀ ਹੈ, ਹਰੇਕ ਪ੍ਰਕਾਰ ਦੇ ਗਾਣੇ ਆ ਆਪਣੇ ਕੋਲ। ਜੇ ਪੁੱਤ ਬੈਲੀ ਬਣ ਜੇ, ਉਹ ਸੁਣਨਾ ਬਾਈ, ਉਹ ਸੁਣ ਲਾ ਵਾਹ ਉਹ ਬਾਈ, ਜਿਹੜਾ ਜਿਹੜਾ ਕੁਝ ਕਹੋਗੇ ਉਹ ਸੁਣਾ ਦੂੰ ਤੁਹਾਨੂੰ। ਉਹ ਗਾਣਾ ਬਹੁਤ ਘੈਂਟ ਆ ਬਾਈ, ਮੈਂ ਬਹੁਤ ਗਾਇਆ, ਮੈਂ ਸਕੂਲ ਸਕਾਲ 'ਚ ਵੀ ਗਾਉਂਦਾ ਰਹਿੰਦਾ ਸੀ। ਹੋ ਫੇਲ ਹੋ ਜੇ ਬਾਣੀਆਂ ਜੇ ਕਰੇ ਆਸ਼ਕੀ ਬਈ ਬਵੇ ਨਾ ਹੱਟ ਤੇ, ਦਾਰੂ ਪੀ ਕੇ ਸੌਦਾ ਜੇ ਵਪਾਰੀ ਕਰਦੇ, ਉਹ ਨਫਾ ਨਹੀਂ ਖੱਟਦੇ। ਫੇਲ ਹੋ ਜੇ ਬਾਣੀਆਂ ਜੇ ਕਰੇ ਆਸ਼ਕੀ ਬਈ ਬਵੇ ਨਾ ਹੱਟ ਤੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਉਹ ਨਫਾ ਨਹੀਂ ਖੱਟਦੇ। ਓ ਪਊਏ ਵਾਲਾ ਯਾਰ ਨੀ ਲਿਹਾਜ਼ ਕਰਦਾ ਵੀ ਗੁੱਲੀ ਪੈ ਜੇ ਲਾਣ ਜੇ, ਜੱਟ ਦੀ ਸਮਾਨੋਂ ਗੁੱਡੀ ਓਦੇ ਡਿੱਗਦੀ ਜੇ ਪੁੱਤ ਬੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਓਦੇ ਡਿੱਗਦੀ ਜੇ ਪੁੱਤ ਬੈਲੀ ਬਣ ਜੇ। ਤੀਵੀਆਂ ਦਾ ਯਾਰ ਨਹੀਂ ਓ, ਤੀਵੀਆਂ ਦਾ ਯਾਰ ਨਹੀਂ ਕਿਸੇ ਨੂੰ ਤਾਰਦਾ, ਕਿਤੇ ਸਾਧ ਬਣ ਜੇ। ਹੋ ਸਾਧ ਬਣ, ਤੀਵੀਆਂ ਦਾ ਯਾਰ ਨਹੀਂ ਕਿਸੇ ਨੂੰ ਤਾਰਦਾ, ਭਾਵੇਂ ਸਾਧ ਬਣ ਜੇ। ਹੋ ਜਿੱਥੇ ਮਾਰ ਰੱਬ ਦੀ ਵੀ ਕੰਮ ਆਉਂਦੇ ਨਾ ਸਾਧੂਆਂ ਦੇ ਮਣਕੇ। ਜਿੱਥੇ ਮਾਰ ਰੱਬ ਦੀ ਵੀ ਕੰਮ ਆਉਣ ਨਾ ਸਾਧੂਆਂ ਦੇ ਮਣਕੇ। ਹੋ ਕੀ ਫਾਇਦਾ ਤੀਰਥਾਂ ਤੇ ਜਾ ਕੇ ਨਹਾਉਣ ਦਾ ਜੀ, ਮੈਲਾ ਹੋਵੇ ਮਨ ਜੇ। ਜੱਟ ਦੀ ਸਮਾਨੋਂ ਗੁੱਡੀ ਓਦੇ ਡਿੱਗਦੀ ਜੇ ਪੁੱਤ ਬੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਓਦੇ ਡਿੱਗਦੀ ਜੇ ਪੁੱਤ ਬੈਲੀ ਬਣ ਜੇ। ਸੋ ਜਿੰਨੇ ਵੀ ਜੁੜੋਗੇ ਬਾਈ, ਸ਼ੇਅਰ ਕਰਿਓ ਭਰਾ ਬਣ ਕੇ ਗਰੁੱਪਾਂ ਗਰਾਪਾਂ 'ਚ। ਤੇ ਕੱਲ੍ਹ ਨੂੰ ਐਤਵਾਰ ਹੈ ਬਾਈ, ਕੱਲ੍ਹ ਨੂੰ ਲਗਭਗ ਲੋਕ ਫ੍ਰੀ ਹੁੰਦੇ ਆ, ਹਨਾ। ਕੱਲ੍ਹ ਨੂੰ ਤੜਕੇ 8:30 ਵਜੇ ਲਾਈਵ ਜ਼ਰੂਰ ਸੁਣਿਓ, ਤੁਹਾਨੂੰ ਬਹੁਤ ਘੈਂਟ ਚੀਜ਼ ਸੁਣਾਊਂਗਾ। ਆਸ਼ਕਾਂ ਤੇ ਵੀ ਹੈ ਤੇ ਸਾਰੀਆਂ ਗੱਲਾਂ ਉਹਦੇ 'ਚ, ਲੋਕ ਤੱਥ ਮੇਰਾ ਲਿਖਿਆ ਪਿਆ। ਸੋ ਜ਼ਰੂਰ ਜੁੜਿਓ ਕੱਲ੍ਹ ਨੂੰ। ਸੋ ਰੱਬ ਰਾਖਾ ਬਾਈ, ਚੈਨਲ ਸਬਸਕ੍ਰਾਈਬ ਕਰ ਲਿਓ। ਕਿਸੇ ਦੀ ਕੋਈ ਫਰਮਾਇਸ਼ ਹੋਵੇ ਮੈਨੂੰ ਜ਼ਰੂਰ ਦੱਸਿਆ ਕਰੋ, ਕੋਸ਼ਿਸ਼ ਕਰਾਂਗੇ ਜੇ ਗਾਣਾ ਯਾਦ ਹੋਵੇ ਹਨਾ, ਤਾਂ ਤੁਹਾਨੂੰ ਮੈਂ ਜ਼ਰੂਰ ਸੁਣਾਊਂਗਾ। ਸੋ ਰੱਬ ਰਾਖਾ, ਸਤਿ ਸ਼੍ਰੀ ਅਕਾਲ ਬਾਈ।